ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਸੋ ਹਰ ਵਾਰ ਦੀ ਤਰ੍ਹਾਂ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਇੱਕ ਬੁਟੀਕ ਪੀਸ ਦਾ ਆਰਟੀਕਲ ਲੈ ਕੇ ਆਈ ਹੋਈ ਹਾਂ। ਸੋ ਆਪਾਂ ਆਪਣੀ ਬੁਟੀਕ ਤੇ ਬਹੁਤ ਹੀ ਸੋਹਣਾ ਇੱਕ ਸੂਟ ਰੈਡੀ ਕੀਤਾ ਹੈਗਾ। ਸੋ ਫਸਟ ਆਫ ਆਲ ਜੇ ਆਪਾਂ ਇਹਦੇ ਸਟੱਫ ਦੀ ਗੱਲ ਕਰੀਏ, ਪਿਓਰ ਕਾਟਨ ਦਾ ਜਿਹੜਾ ਇਹ ਸਟੱਫ ਹੈਗਾ, ਬੜਾ ਹੀ ਮੁਲਾਇਮਦਾਰ ਕੱਪੜਾ ਹੈਗਾ ਤੇ ਇਹਦਾ ਗ੍ਰੇ ਕਲਰ ਦਾ ਜਿਹੜਾ ਇਹ ਸੂਟ ਹੈਗਾ, ਆਲ ਓਵਰ ਸੂਟ ਹੈਗਾ। ਸੋ ਇਹਦੇ ਤੇ ਆਪਾਂ ਬਹੁਤ ਹੀ ਸੋਹਣੀ ਜਿਹੜੀ ਐਮਬ੍ਰੋਇਡਰੀ ਕੀਤੀ ਹੈਗੀ। ਸੋ ਇਹ ਸੂਟ ਆ ਜਿਹੜਾ ਆਪਾਂ ਨੂੰ ਆਊਟ ਆਫ ਡਿਸਟ੍ਰਿਕਟ ਕਿਸੇ ਨੇ ਜਿਹੜਾ ਸੂਟ ਆਰਡਰ ਕੀਤਾ ਹੈਗਾ, ਸੋ ਆਪਾਂ ਇਹ ਕੋਰੀਅਰ ਕਰਨਾ ਹੈ। ਸੋ ਇਹਦੇ ਤੇ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੈ ਸੂਟ ਦੀ। ਸੋ ਦੇਖੋ ਤੁਸੀਂ ਨੀਚੇ ਕਿੱਡੀ ਸੋਹਣੀ ਕਟ ਵਰਕ ਦਾ ਪੈਟਰਨ ਬਣਿਆ ਹੋਇਆ ਹੈਗਾ ਤੇ ਇਹਦੇ ਨਾਲ ਹੀ ਬੜੇ ਸੋਹਣੇ ਫਲਾਵਰਸ ਹੈ। ਥੋੜ੍ਹਾ ਜਿਹਾ ਦੇਖੋ ਤੁਸੀਂ, ਫਲਾਵਰਸ ਬਣੇ ਹੋਏ ਹੈਗੇ, then ਪੱਤੀਆਂ ਬਣੀਆਂ ਹੋਈਆਂ ਹੈਗੀਆਂ, ਲੀਵਸ। ਸੋ ਕਲਰ ਕੰਬੀਨੇਸ਼ਨਸ ਵੀ ਤੁਸੀਂ ਦੇਖੋ ਵੀ ਕਿੱਡੇ ਸੋਹਣੇ ਜਿਹੜੇ ਕਲਰ ਕੰਬੀਨੇਸ਼ਨਸ ਯੂਜ਼ ਹੋਏ ਆ ਸੂਟ ਦੇ ਵਿੱਚ। ਸੋ ਦੇਖੋ ਤੁਸੀਂ, ਲਾਈਟ ਗ੍ਰੇ ਕਲਰ ਦੇ ਸੂਟ ਦੇ ਉੱਪਰ ਡਾਰਕ ਗ੍ਰੇ ਕਲਰ ਦੇ ਨਾਲ ਆਪਾਂ ਜਿਹੜੀ ਕਟਵਰਕ ਕੀਤੀ ਹੋਈ ਹੈ। ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ, ਪਿਓਰ ਕਾਟਨ ਦਾ ਸਟੱਫ ਹੈਗਾ। ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਮਿਲਿਆ ਆਪਾਂ ਨੂੰ ਇੱਥੇ, ਫੀਡਬੈਕ ਬਹੁਤ ਅੱਛੀ ਮਿਲੀ ਹੈ, ਆਊਟਪੁੱਟ। ਸੋ ਤੁਸੀਂ ਕਲਰ ਦੇਖੋ ਇੱਥੇ ਕਿਹੜੇ ਕਿਹੜੇ ਕਲਰ ਆਪਾਂ ਯੂਜ਼ ਕੀਤੇ ਹੋਏ ਆ। ਸੋ ਆਪਾਂ ਕੀਤਾ ਡਾਰਕ ਗ੍ਰੇ ਕਲਰ ਯੂਜ਼ ਕੀਤਾ ਹੋਇਆਗਾ, then green colour use ਕੀਤਾ ਹੋਇਆਗਾ, parrot green, then white colour use ਕੀਤਾ ਹੋਇਆਗਾ, ਡਾਰਕ ਪਿੰਕ ਕਲਰ ਯੂਜ਼ ਕੀਤਾ ਹੋਇਆਗਾ, then baby pink colour use ਕੀਤਾ ਹੋਇਆਗਾ, then light sky colour, then dark sky colour use ਕੀਤਾ ਹੋਇਆਗਾ, then hot yellow colour use ਕੀਤਾ ਹੋਇਆਗਾ, ਮਸਟਰਡ ਕਲਰ ਆ ਜਿਹੜਾ ਯੂਜ਼ ਕੀਤਾ ਹੋਇਆਗਾ। ਸੋ ਇਹ ਸਾਰਾ ਜਿਹੜਾ ਸੂਟ ਹੈ, ਆਪਾਂ ਇੱਕ ਫੋਟੋ ਆਈ ਸੀ, ਫੋਟੋ ਵਾਲਾ ਪੀਸ ਰੈਡੀ ਕਰਕੇ ਦਿੱਤਾ ਹੈਗਾ। ਸੋ ਜਿਹੜੇ ਕਲਰ ਦਾ ਸਟੱਫ ਸੀ, ਉਹੀ ਸੇਮ ਆਪਾਂ ਸਟੱਫ ਆਪਣੇ ਕੋਲੋਂ ਪਰਚੇਸ ਕਰਕੇ ਦਿੱਤਾ। ਸੋ ਜਿਹੜੇ ਐਮਬ੍ਰੋਇਡਰੀ ਦੇ ਕਲਰ ਸੀ ਵੀਡੀਓ ਤੇ, ਫੋਟੋ ਤੇ, ਸੋ ਉਹੀ ਆਪਾਂ ਜਿਹੜੇ ਕਲਰ ਯੂਜ਼ ਕੀਤੇ ਹੋਏ ਆ। ਤੇ ਤੁਸੀਂ ਦੇਖੋ ਵੀ ਕਿੱਡਾ ਪਿਆਰੀ ਜਿਹੀ ਲੁੱਕ ਆਈ ਹੈ ਸੂਟ ਦੀ ਤੇ ਕਲਰ ਵੀ ਦੇਖੋ ਕਿੰਨੇ ਵਧੀਆ ਹੈਗੇ। ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ। ਦੇਖੋ ਤੁਸੀਂ, ਬਿਲਕੁਲ ਵੀ ਨਹੀਂ ਛਿੱਜਿਆ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਸੀ ਨਾ ਇਹ ਬਹੁਤ, ਤੇ ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਹੈ, ਐਮਬ੍ਰੋਇਡਰੀ ਦਾ ਵੀ ਤੇ ਇਹਦੇ ਸਟੱਫ ਦਾ ਵੀ। ਸੋ ਇਦਾਂ ਹੀ ਆਪਣੇ ਕੋਲ ਇੱਕ ਸੂਟ ਹੋਰ ਆਪਾਂ ਨੂੰ ਆਰਡਰ ਕਰਨਾ ਆਏਗਾ, ਵੀਡੀਓ ਵਾਲਾ ਪੀਸ, ਉਹ ਵੀ ਆਪਾਂ ਨੂੰ ਕਿਸੇ ਕਸਟਮਰ ਨੇ ਆਊਟ ਆਫ ਡਿਸਟ੍ਰਿਕਟ ਆ, ਛੱਤਿਆਣਾ ਤੋਂ ਆਪਾਂ ਨੂੰ ਉਹਨਾਂ ਨੇ ਸੂਟ ਜਿਹੜਾ ਆਪਾਂ ਨੂੰ ਮਤਲਬ ਐਮਬ੍ਰੋਇਡਰੀ ਕਰਨੀ ਦਿੱਤੀ ਹੋਈ ਹੈਗੀ। ਸੋ ਬਹੁਤ ਜਲਦ ਉਹਨਾਂ ਨੂੰ ਸਟੱਫ ਵੀ ਆਪਾਂ ਹੀ ਪਰਚੇਸ ਕਰਕੇ ਦੇਣਾਗਾ ਤੇ ਐਮਬ੍ਰੋਇਡਰੀ ਵੀ। ਸੋ ਤੁਸੀਂ ਦੇਖੋ ਕਿੰਨਾ ਸੋਹਣਾ ਸਟੱਫ ਹੈਗਾ ਤੇ ਸਫਾਈ ਦੇਖੋ ਤੁਸੀਂ ਸੂਟ ਦੀ ਲੁੱਕ, ਇੱਦਾਂ ਮੜਿਆ ਪਿਆ ਮੈਂ ਨਹੀਂ। ਦੇਖੋ, ਬੜੀਆਂ ਸੋਹਣੀਆਂ ਬਰੀਕ ਪੱਤੀਆਂ ਆ ਗਈਆਂ, ਫਲਾਵਰਸ ਆ ਗਏ ਛੋਟੇ, ਦੇਖੋ ਤੁਸੀਂ ਕਿੰਨੇ ਸੋਹਣੇ ਆ ਗਏ, ਬੂਟੀਆਂ ਵੀ ਆ ਗਈਆਂ ਛੋਟੀਆਂ ਛੋਟੀਆਂ। ਸੋ ਇਹ ਜਿਹੜਾ ਵਰਕ ਹੈਗਾ, ਇਹ ਹੈਗਾ ਜੀ ਇਹਦੇ ਘੇਰੇ ਤੇ। ਤੁਸੀਂ ਇਹਦੇ ਘੇਰੇ ਦੀ ਲੈਂਥ ਨੂੰ ਆਪਣੀ ਮਰਜ਼ੀ ਦੇ ਅਕੋਰਡਿੰਗ ਆ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਵਧਾ ਘਟਾ ਸਕਦੇ ਹੋਗੇ। ਸੋ ਇਹਦੇ ਨਾਲ ਹੀ ਇਹਦੀ ਬਾਜ਼ੂ ਤੇ ਵਰਕ ਹੈਗਾ। Then ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਬਾਜ਼ੂ ਤੇ ਵਰਕ।
ਹਾਂਜੀ, ਤੇ ਜਿਹੜਾ ਇਹ ਵਾਲਾ ਵਰਕ ਆ, ਇਹ ਹੈਗਾ ਇਹਦੀ ਬਾਜ਼ੂ ਤੇ। ਸੋ ਸੇਮ ਪੈਟਰਨ ਬਣਿਆ ਹੋਇਆ cut work, then cut work ਦੇ ਨਾਲ ਬਹੁਤ ਹੀ ਸੋਹਣਾ ਛੋਟਾ ਛੋਟੇ ਫਲਾਵਰਸ ਬਣੇ ਹੋਏ ਆ। Then ਖੰਭ ਟਾਈਪ ਦਾ ਡਿਜ਼ਾਈਨ ਬਣਿਆ ਹੋਇਆ, ਦੇਖੋ ਤੁਸੀਂ। Then ਪੱਤੀਆਂ ਜਾ ਰਹੀਆਂ, ਛੋਟੀ ਛੋਟੀਆਂ ਬੂਟੀਆਂ ਬਣੀਆਂ ਹੋਈਆਂ। ਸੋ ਕਿਤੋਂ ਨਹੀਂ ਕੋਈ ਸੂਟ ਇਹ ਛਿੱਜਿਆ ਤੇ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਸਿੰਪਲ ਤੇ ਸੋਬਰ ਜਿਹੀ ਲੁੱਕ ਵਾਲਾ ਜਿਹੜਾ ਡਿਜ਼ਾਈਨ ਤਿਆਰ ਹੋਇਆ। ਸੋ ਇਹ ਹੋ ਗਈ ਇਹਦੀ ਫਸਟ ਬਾਜ਼ੂ, then ਇਹ ਹੋ ਗਈ ਇਹਦੀ ਸੈਕੰਡ ਬਾਜ਼ੂ। ਸੋ ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਹੈਗਾ, ਕਿੰਨਾ ਸੋਹਣਾ ਰੈਡੀ ਹੋਇਆ ਬਣ ਕੇ, ਕਿਤੋਂ ਕੋਈ ਸੂਟ ਛਿੱਜਿਆ ਨਹੀਂ। ਕਲੋਜ਼ਲੀ ਮੈਂ ਤੁਹਾਨੂੰ ਦਿਖਾਉਣੀ, ਦੇਖੋ ਤੁਸੀਂ ਕਲਰ ਕੰਬੀਨੇਸ਼ਨਸ ਬਹੁਤ ਅੱਛੇ ਆ। ਸਾਰੇ ਕਲਰ ਆ ਜਿਹੜਾ ਆਪਣੀ ਅਟਰੈਕਟਿਵ ਜਿਹੀ ਲੁੱਕ ਦੇ ਰਹੇ ਆ, ਹਰੇਕ ਕਲਰ ਦਾ ਆਪਣਾ ਠਾਅ ਹੈਗਾ। ਦੇਖੋ ਤੁਸੀਂ, ਵੈਸੇ ਮਸਟਰਡ ਕਲਰ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਸੋ ਮੇਰੇ ਅਕੋਰਡਿੰਗ ਇਹਦੇ ਨਾਲ ਦੁਪੱਟਾ ਵੀ ਦੀਦੀ ਜਿਹੜਾ ਮਸਟਰਡ ਕਲਰ ਜਾਂ ਹੌਟ ਯੈਲੋ ਕਲਰ ਦਾ ਬਹੁਤ ਸੋਹਣਾ ਲੱਗੇਗਾ, ਬਟ ਅਗਰ ਨਾਲ ਦਾ ਹੋਵੇ ਤਾਂ ਨਾਲ ਦਾ ਵੀ ਅੱਛਾ ਲੱਗੇਗਾ। ਮਲਟੀ ਕਲਰ ਦੀ ਉਹ ਲੇਸ ਲਗਾ ਸਕਦੇ ਹੈਗੇ। ਸੋ ਇਹ ਹੋ ਗਿਆ ਜੀ ਦੋਨੋਂ ਉਹਦੀ ਇਹਦੀ ਬਾਜ਼ੂ ਤੇ ਵਰਕ। ਸੋ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਅਗਰ ਬਾਟਮ ਤੇ ਐਡਜਸਟ ਕਰਨਾ ਚਾਹੁੰਦੇ ਹੋ, ਸੋ ਤੁਸੀਂ ਬਾਟਮ ਵੀ ਐਡਜਸਟ ਕਰ ਸਕਦੇ ਹੋਗੇ, ਬਟ ਇਹਨਾਂ ਨੇ ਬਾਟਮ ਨਹੀਂ, ਇਹਨਾਂ ਨੇ ਬਾਜ਼ੂ ਤੇ ਵਰਕ ਕਰਵਾਇਆ। Then ਇਹਦੇ ਨਾਲ ਹੀ ਇਹਦੇ ਘੇਰੇ ਤੇ ਵਰਕ ਹੈਗਾ ਤੇ ਬਹੁਤ ਸੋਹਣਾ ਜਿਹੜਾ ਸੂਟ ਇਹ ਰੈਡੀ ਹੋਇਆਗਾ। ਸੋ ਆਪਾਂ ਅੱਜ ਜਾਂ ਸਵੇਰੇ ਇਹਨੂੰ ਕੋਰੀਅਰ ਕਰਾਂਗੇ ਗੋਨਿਆਣਾ। ਸੋ ਆਪਾਂ ਉਹਨਾਂ ਨੇ ਆਪਾਂ ਨੂੰ ਐਡਰੈਸ ਸੈਂਡ ਕਰਤਾ ਸੀਗਾ, ਸੋ ਉਹਨਾਂ ਦੇ ਐਡਰੈਸ ਤੇ ਆਪਾਂ ਇਹ ਜਿਹੜਾ ਸੂਟ ਆ ਉਹਨਾਂ ਨੂੰ ਪਾਰਸਲ ਕਰਕੇ ਦੇਵਾਂਗੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ। ਸੋ ਦੀਦੀ ਨੇ ਫਸਟ ਟਾਈਮ ਹੀ ਆਪਣੇ ਤੋਂ ਸੂਟ ਕਢਵਾਇਆ, ਸੋ ਆਪਾਂ ਲਵਾਂਗੇ ਉਹਨਾਂ ਦੀ ਫੀਡਬੈਕ ਵੀ ਉਹਨਾਂ ਨੂੰ ਆਪਣਾ ਮਤਲਬ ਐਮਬ੍ਰੋਇਡਰੀ ਜਾਂ ਇਹ ਸੂਟ ਕਿਵੇਂ ਦਾ ਲੱਗਿਆ। ਤੇ ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਵੀ ਉਹਨਾਂ ਨੂੰ ਜਿਹੜਾ ਮੇ ਦੇ ਲਾਸਟ ਤੱਕ ਇਹ ਸੂਟ ਚਾਹੀਦਾ ਗਾ, ਸੋ ਆਪਾਂ ਇਹ ਰੈਡੀ ਕਰਕੇ ਦਿੱਤਾ। ਸੋ ਬਹੁਤ ਸੋਹਣਾ ਇਹ ਸੂਟ ਹੈਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਜਿਹੜੇ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਜੈਨੂਅਨ ਪ੍ਰਾਈਸ। ਸੋ ਜਿਵੇਂ ਇਹਦੀ ਐਮਬ੍ਰੋਇਡਰੀ ਦੀ ਗੱਲ ਕਰਾਂ, ਸੋ ਸਿਰਫ ਚਾਰ ਸੌ ਇਹਦੀ ਐਮਬ੍ਰੋਇਡਰੀ ਦਾ ਪ੍ਰਾਈਸ ਹੈ। ਸਿਰਫ ਚਾਰ ਸੌ ਰੁਪਏ ਦੇ ਵਿੱਚ ਇੰਨੀ ਸੋਹਣੀ ਤੇ ਸਫਾਈ ਨਾਲ ਜਿਹੜੀ ਕਢਾਈ ਕੀਤੀ ਹੋਈ ਹੈਗੀ। ਸਾਡਾ ਜਿਹੜਾ ਪ੍ਰਾਈਸ ਉਹ ਬਹੁਤ ਜੈਨੂਅਨ ਹੈ as compare to other boutique work. So ਇੱਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਕਢਵਾ ਸਕਦੇ ਹੋਗੇ ਐਟ ਅ ਜੈਨੂਅਨ ਪ੍ਰਾਈਸ ਤੇ। ਤੇ ਜਲਦੀ ਜਲਦੀ ਜਿਹੜਾ ਸਾਡਾ ਇੰਸਟਾਗ੍ਰਾਮ ਪੇਜ ਹੈ Grewal Raj, ਉਹਨੂੰ ਤੁਸੀਂ ਫੋਲੋ ਕਰੋ ਤੇ ਸੋਹਣੇ ਸੋਹਣੇ ਜਿਹੜੀਆਂ ਸੂਟਸ ਦੀ ਅਪਡੇਟ ਲਈ, ਨਵੇਂ ਨਵੇਂ ਸੂਟਾਂ ਦੀ ਵੀਡੀਓ ਦੇਖਣ ਲਈ ਜਲਦੀ ਤੋਂ ਜਲਦੀ ਜਿਹੜਾ ਸਾਡਾ ਚੈਨਲ ਉਹਨੂੰ ਸਬਸਕ੍ਰਾਈਬ ਕਰੋ। ਤੇ ਇਦਾਂ ਹੀ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਹਰੇਕ ਵੀਡੀਓ ਦੇ ਵਿੱਚ ਇੱਕ ਡਿਫਰੈਂਟ ਜਿਹੜਾ ਸੂਟ ਆ ਉਹ ਲੈ ਕੇ ਆਵਾਂਗੇ। ਸੋ ਅੱਜ ਇੱਕ ਹੋਰ ਬਹੁਤ ਪਿਆਰਾ ਜਿਹੜਾ ਸੂਟ ਰੈਡੀ ਹੋ ਰਿਹਾ ਆਪਣੀ ਬੁਟੀਕ ਤੇ। ਸੋ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਥੋੜ੍ਹਾ ਜਿਹਾ ਯੂਨੀਕ ਹੈਗਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਟਰ ਦੀ ਹੈਲਪ ਨਾਲ ਕੱਪੜਾ ਕੱਟ ਕੇ ਬਹੁਤ ਸੋਹਣਾ ਤਿਆਰ ਹੋਇਆ। ਸ਼ਾਮ ਤੱਕ ਉਹਦੀ ਵੀਡੀਓ ਵੀ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ। ਸੋ ਦੇਖੋ, ਸੋ ਇਹ ਸੂਟ ਆਪਾਂ ਕਰਾਂਗੇ ਪਾਰਸਲ ਤੇ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਜਿਹੜੀ ਕਢਾਈ ਹੈ, ਸੋਰੀ ਕਢਾਈ ਹੈ, ਕਿਵੇਂ ਲੱਗੀ ਤੇ ਕਲਰ ਕੰਬੀਨੇਸ਼ਨਸ ਕਿਵੇਂ ਲੱਗੇ, ਸੂਟ ਦੀ ਲੁੱਕ ਕਿਵੇਂ ਲੱਗੀ ਤੇ ਪ੍ਰਾਈਸ ਕਿਵੇਂ ਲੱਗੇ, ਤੁਹਾਨੂੰ ਜੈਨੂਅਨ ਲੱਗੇ। ਤੋ ਸੋ ਜਿਹੜੇ ਮਤਲਬ ਸੂਟ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤੇ ਜਲਦੀ ਜਲਦੀ ਸਾਡੇ ਤੋਂ ਜਿਹੜੇ ਸੋਹਣੇ ਸੋਹਣੇ ਸੂਟ ਕਢਵਾਇਓ। ਤੇ ਨੈਕਸਟ ਵਲੌਗ ਦੇ ਵਿੱਚ ਇੱਕ ਹੋਰ ਨਵੀਂ ਵੀਡੀਓਜ਼ ਦੇ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।